چل پیا۔ کہندا میں میری ਭੈਣ ਨੂੰ ਲਿਆਉਣਾ ਬੇਬੇ ਜਾ ਕੇ، ਹੁਣ ਆਪਣਾ ਕੰਮ ਧੰਦੇ ਦਾ ਟਾਈਮ ਹੈ ਥੋੜ੍ਹਾ ਜਿਹਾ، 4 ਦਿਨ ਮਿਲ ਜੂਗੀ ਨਾਲੇ। ਕਹਿੰਦਾ ਤੁਰਿਆ ਜਾਂਦਾ, ਪੈਦਲ ਜਾਂਦੇ ਹੁੰਦੇ ਜੀ, ਟਾਈਮ ਦਾ ਬਹੁਤ ਫਰਕ ਸੀ, ਚੰਗਾ ਸੀ। ਕਹਿੰਦਾ ਵੀ ਕਾਲ ਕਿਤੇ ਨਿਕਲ ਕੇ ਬੰਦੇ ਦਾ ਰੂਪ ਧਾਰੀ ਖੜ੍ਹਾ, ਬੁੜ੍ਹਾ ਜਿਹਾ ਬਣਿਆ ਖੜ੍ਹਾ। ਕਹਿੰਦਾ ਉਹ ਕਿੱਧਰ ਜਾਂਦਾ ਭਗਤਾ? ਹੁਣ ਹਰੇਕ ਅੱਧ ਸਿਰੀ ਕਹਿ ਦਿੰਦਾ ਵੀ ਬਣੀ ਕਿਵੇਂ, ਉਹ ਆਪਾਂ ਦੱਸਦੇ ਆਂ। ਉਹ ਕਹਿੰਦਾ ਵੀ ਮੈਂ ਆਪਦੀ ਭੈਣ ਨੂੰ ਲੈਣ ਜਾਂਦਾ। ਉਹ ਕਹਿੰਦਾ ਕਮਲਿਆ, ਉਹਨੂੰ ਤਾਂ ਮੈਂ ਲੈ ਕੇ ਆਊਂ। ਕਹਿੰਦਾ ਤੂੰ ਕਿਵੇਂ ਲੈ ਕੇ ਆਏਂਗਾ? ਭੈਣ ਮੇਰੀ। ਉਹ ਕਹਿੰਦਾ ਮੈਂ ਕਾਲ ਆਂ। ਕਹਿੰਦਾ ਫੇਰ? ਕਹਿੰਦਾ ਤੇਰੇ ਜਾਂਦੇ ਦੀ ਰੋਟੀ ਲੈ ਕੇ ਗਈ ਹੋਊ ਉਹ। ਕਹਿੰਦਾ ਅੱਛਾ। ਕਹਿੰਦਾ ਰੋਟੀ ਲੈ ਕੇ ਗਈ ਹੋਊ, ਜਦੋਂ ਉਹ ਆ ਗਈ, ਤੂੰ ਕਹੇਂਗਾ ਭੈਣੇ ਮੈਂ ਤੈਨੂੰ ਲੈਣ ਆਇਆ। ਕਹਿੰਦਾ ਫੇਰ? ਕਹਿੰਦਾ ਉਹ ਕਹੂਗੀ ਵੀ ਥੱਕ ਅੱਕ ਕੇ ਆਊ ਭਾਈ, ਆਪਾਂ ਸੰਨ੍ਹੀ ਦਾ ਟੋਕਰਾ ਕਰ ਜਾਂ, ਮੈਂ ਦੋ ਤੌੜੇ ਪਾਣੀ ਦੇ ਭਰ ਜਾਂ। ਤੇ ਫੇਰ ਕਹਿੰਦਾ ਮੈਂ ਜਦੋਂ ਪਾਣੀ ਦੇ ਤੌੜੇ ਨੂੰ ਜਾਊ ਉਹ, ਕਹਿੰਦਾ ਮੈਂ ਬਲਦ ਦੇ ਸਿੰਗ ਤੇ ਬੈਠਾ ਹੂੰ ਜੀ। ਉਹਦੇ ਨਾਲ ਗੱਲਾਂ ਬਾਤਾਂ ਕਰਕੇ ਜੀ ਤੁਰ ਗਿਆ। ਤੁਰ ਗਿਆ, ਜਦੋਂ ਗਿਆ ਜਾ ਕੇ ਦੇਖਿਆ ਵੀ ਘਰ ਵੀ ਕੁੰਡਾ ਲਾਇਆ ਪਿਆ, ਵੀ ਭੈਣ ਤਾਂ ਗਈ ਹੋਈ ਹੈ, ਰੋਟੀ ਲੈ ਕੇ ਗਈ ਹੋਈ ਹਾਲੀ ਦੀ। ਕੁਝ ਚਿਰ ਬੈਠਾ ਰਿਹਾ, ਆਈ, ਕਹਿੰਦੀ ਰਾਜੀ ਬਰਾਜੀ ਪੁੱਛਿਆ। ਕਹਿੰਦਾ ਭੈਣੇ ਕਰਕੇ ਮੈਂ ਤਾਂ ਤੈਨੂੰ ਲੈਣ ਆਇਆ। ਕਹਿੰਦੀ ਕੱਲ੍ਹ ਨੂੰ ਵਗ ਚੱਲਾਂਗੇ। ਕਹਿੰਦਾ ਨਾ ਭਾਈ, ਮੁੜਨਾ ਪਊ ਮੈਨੂੰ ਤਾਂ, ਫਿਰ ਤਾਂ ਮੈਂ ਹਲ ਛੱਡ ਕੇ ਆਇਆ ਅੱਜ। ਉਹ ਕਹਿੰਦੀ ਭਾਈ ਫਿਰ ਐਂ ਕਰਕੇ ਥੱਕ ਅੱਕ ਕੇ ਉਹ ਦੋ ਟੋਕਰੇ ਮੈਂ ਸੰਨ੍ਹੀ ਦੇ ਕਰ ਦਿਆਂ, ਫੇਰ ਮੈਂ ਪਾਣੀ ਵੀ ਭਰ ਕੇ ਜਾਣਾ ਹੋਊ, ਉਹ ਕਿੱਥੋਂ ਲਿਆਊ ਜਾ ਕੇ? ਐਂ ਕਰਦੇ ਕਰਦਿਆਂ ਨੂੰ ਜੀ 11-12 ਵੱਜ ਗਏ, ਹਲ ਦਾ ਟਾਈਮ ਹੋ ਗਿਆ ਛੱਡਣ ਦਾ ਵੀ। ਉੱਧਰੋਂ ਉਹ ਸੰਨ੍ਹੀ ਸੁੰਨੀ ਕਰਕੇ ਜਦੋਂ ਉਹਨੇ ਤੌੜਾ ਚੱਕ ਲਿਆ, ਉਹਨੇ ਗੱਲ ਯਾਦ ਆ ਗਈ, ਮੇਰਾ ਸਾਲਾ ਬੁੜ੍ਹਾ ਜਿਹਾ, ਉਹ ਕਹਿੰਦਾ ਵੀ ਗੱਲ ਉਹੀ ਹੋਈ ਜਾਂਦੀ ਹੈ। ਕਹਿੰਦਾ ਉਹਨੇ ਤੌੜਾ ਚੱਕ ਲਿਆ ਜੀ, ਉਹਨੇ ਮਗਰ ਸੋਟੀ ਚੱਕ ਲਈ। ਸੋਟੀ ਚੱਕ ਲਈ, ਕੁੜੀਆਂ ਦੇ ਮੂੰਹ 'ਚ ਲਗਾਮ ਨਹੀਂ ਹੁੰਦਾ, ਉਹ ਹੱਸਣ ਲੱਗ ਗਈਆਂ ਜੀ, ਝੇਡਾਂ ਕਰਨ ਲੱਗ ਗਈਆਂ, ਤੇਰੀ ਭੈਣ ਐਡੀ ਮਾੜੀ ਵੀ ਇਹਦੀ ਰਾਖੀ ਰੱਖਦਾ ਤੂੰ, ਡਾਂਗ ਲਈ ਆਉਣਾ ਮਗਰ, ਐਂ ਕਰਦਾ, ਬਾਹ ਕਰਦਾ, ਚੱਲ ਸ਼ਰਮ ਦਾ ਮਾਰਿਆ ਭੈਣ ਤੋਂ ਪਿੱਛੇ ਰਹਿ ਗਿਆ। ਗੱਲ ਉਹੀ ਵੀ ਜਦੋਂ ਬਲਦ ਛੱਡੇ ਕਿਸੇ ਹਾਲੀ ਨੇ, ਭੱਜ ਕੇ ਖੂਹ ਨੂੰ ਡਿੱਗੇ ਜੀ, ਉਹ ਤੌੜਾ ਚੱਕਦੀ ਹੈ। ਜਦੋਂ ਉਹ ਤੌੜਾ ਚੱਕਦੀ ਹੈ ਜੀ, ਤੌੜਾ ਚੱਕਦੀ ਦੇ ਮੈਂ ਸਿੰਗ ਮਾਰਿਆ ਕਿਤੇ, ਬੱਖੀ 'ਚ ਵੱਜਿਆ ਤੇ ਉਹ ਕੁੜੀ ਦੀ ਮੌਤ ਹੋ ਗਈ ਭਾਈ। ਕੁੜੀ ਦੀ ਮੌਤ ਹੋ ਗਈ, ਰੋ ਪਿੱਟ ਕੇ ਕਿਹੜਾ ਵਹੀਕਲ ਤੇ ਕੋਈ ਉੱਥੇ ਹੀ ਸੈਂਤ ਕੇ ਆਇਆ, ਦੂਆ ਦਿਨ ਲਾਇਆ ਜੀ, ਦੂਏ ਦਿਨ ਆਉਂਦਾ ਹੌਲੀ ਹੌਲੀ, ਉਸੇ ਥਾਂ 'ਚ ਹੀ ਫੇਰ ਖੜ੍ਹਾ। ਕਹਿੰਦਾ ਕਿਉਂ ਲੈ ਆਇਆ? ਤੈਨੂੰ ਕਿਹਾ ਸੀ ਮੈਂ ਲਿਆਊਂ। ਉਹ ਕਹਿੰਦਾ ਵੀ ਤੂੰ ਐਂ ਦੱਸ ਫਿਰ ਮੇਰੀ ਮੌਤ?
ਕਹਿੰਦਾ ਤੇਰੀ ਮੌਤ, ਤੂੰ ਵਿਆਹ ਨਾ ਕਰਾਈਂ, ਜਦੋਂ ਵਿਆਹ ਕਰਾਵੇਂਗਾ, ਕਹਿੰਦਾ ਉਦੋਂ ਲੈ ਕੇ ਜਾਊਂ ਤੈਨੂੰ। ਕਹਿੰਦਾ ਅੱਛਾ। ਕਹਿੰਦਾ ਪੱਕੀ ਗੱਲ ਐ? ਕਹਿੰਦਾ ਹਾਂ, ਜਿੰਨਾ ਚਿਰ ਵਿਆਹ ਨਹੀਂ ਕਰਾਉਂਦਾ, ਓਨਾ ਚਿਰ ਮਰਦਾ ਨਹੀਂ ਤੂੰ। ਭਾਈ ਗਾਹਾਂ ਆਪਦੇ ਮਾਂ ਪਿਓ ਨੂੰ ਜਾ ਕੇ ਦੱਸਿਆ ਵੀ ਐਂ ਕਰਕੇ ਬੇਬੇ ਮੇਰੀ ਭੈਣ ਤਾਂ ਮਰ ਗਈ, ਆਹ ਗੱਲ ਹੋਈ, ਮੈਨੂੰ ਕਾਲ ਟੱਕਰਿਆ, ਫਲਾਨਾ ਢਿਮਕਾ। ਚੱਲ ਜੀ ਰੋ ਪਿੱਟ ਕੇ ਉਹਨਾਂ ਨੇ ਦੁੱਖ ਹੌਲਾ ਕਰ ਲਿਆ। ਹੌਲੀ ਹੌਲੀ ਕਹਿਣ ਲੱਗੀ, ਕਹਿੰਦੀ ਪੁੱਤ ਤੂੰ ਵਿਆਹ ਕਰਾ ਲੈ, ਐਵੇਂ ਨਾ ਕਰ, ਤੇਰੀ ਆਈ ਮੈਂ ਵਗ ਜੂੰ। ਕਹਿੰਦਾ ਬੇਬੇ ਕੋਈ ਨਹੀਂ, ਕਿਸੇ ਦੀ ਆਈ ਜਾਂਦਾ। ਪਿਓ ਵੀ ਕਹਿੰਦਾ ਮੈਂ ਵਗ ਜੂੰ ਯਾਰ, ਮੈਂ ਖਾਈ ਤੂੰ ਬੈਠਾ ਸਾਰਾ ਕੁਛ। ਕਹਿੰਦਾ ਜੀ ਉਹਨਾਂ ਤੋਂ ਸਾਲ 2 ਸਾਲ ਬਾਅਦ ਬਾਹਲੀ ਰਿਹਾੜ ਕਰੀ ਗਏ ਜੀ, ਉਹਨਾਂ ਨੇ ਵਿਆਹ ਰੱਖ ਲਿਆ। ਵਿਆਹ ਰੱਖ ਲਿਆ ਜਦੋਂ, ਤੇ ਉਧਰੋਂ ਕਾਲ ਵੀ ਆ ਗਿਆ। ਜਦੋਂ ਫੇਰੇ ਹੋਈ ਜਾਂਦੇ ਤੇ ਕਾਲ ਆ ਗਿਆ ਜੀ। ਕਾਲ ਆ ਕੇ ਕਹਿੰਦਾ ਆ ਜਾ ਵੀ ਭਗਤਾ, ਤੇਰੇ ਨਾਲ ਗੱਲ ਹੋਈ ਸੀ। ਉਹ ਕਹਿੰਦਾ ਯਾਰ ਮੇਰੀ ਮਾਂ ਨੂੰ ਦਿਖਾਈ ਦੇ ਮਾੜੀ ਜਿਹੀ। ਜਮਦੂਤ ਨੂੰ ਕਹਿਣ ਲੱਗਿਆ। ਜਦੋਂ ਮਾਂ ਨੂੰ ਤੇਰਾ ਦੱਸਿਆ ਵੀ ਐਂ ਕਰਕੇ ਜਮਦੂਤ ਦਿਖਿਆ, ਮਾਂ ਨੇ ਤਾਂ ਵਿੱਚ ਹੀ ਮੂਤ ਲਿਆ। ਕਹਿੰਦੀ ਨਾ ਵੀ ਭਾਈ, ਆਪਦੀ ਆਈ ਜਾਊ ਕੋਈ, ਮੇਰਾ ਤਾਂ ਆਵਾ ਕੁਮਾਰਾ ਦੂਜਾ ਹੀ ਪਿਆ। ਕਹਿੰਦਾ ਹੁਣ ਪਿਓ ਨੂੰ ਵੀ ਦਰਸ਼ਨ ਕਰਾ ਦੇ ਮਾੜੇ ਜਿਹੇ। ਜਦੋਂ ਪਿਓ ਕੰਨੀ ਨੂੰ ਹੋਇਆ ਜਮਦੂਤ, ਪਿਓ ਨੇ ਮੇਰੇ ਸਾਲੇ ਨੇ ਉਦੋਂ ਹੱਥ ਖੜੇ ਕਰ ਦਿੱਤੇ, ਕਹਿੰਦਾ ਨਾ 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 ਬਈ, ਆਪਦੀ ਵਾਰੀ, ਮੈਂ ਨਹੀਂ ਜਾਂਦਾ। ਫਿਰ ਕਹਿੰਦਾ ਫਿਰ ਮਤਲਬ ਮੂਰਛਾ ਆ ਗਈ ਉਹਨੂੰ, ਮੂਰਛਾ ਆ ਗਈ, ਨਾਲੇ ਉਹਦੇ ਟੱਬਰ ਨੂੰ ਆ ਗਈ। ਟੱਬਰ ਨੂੰ ਆ ਗਈ, ਦੋ ਰੂਹਾਂ ਜਾ ਕੇ ਧਰਮਰਾਜ ਦੇ ਪੇਸ਼ ਹੋ ਗਈਆਂ। ਧਰਮਰਾਜ ਦੇ ਪਿੱਟੀ ਜਾ ਕੇ, ਇਹ ਹੁਣ ਤਾਂ ਅਗਲੀ ਕਹਿੰਦੀ ਆ, ਚੱਲ ਚੱਕੀ ਚੁੰਨੀ ਮੈਂ ਜੰਟੇ ਦੇ ਵਗ ਜੂੰ, ਭੈਣ ਦੀ ਲੰਨ ਮਰ ਗਿਆ ਤਾਂ ਕੀ ਹੈ, ਟਾਈਮ ਚੰਗਾ ਸੀ। ਉਹ ਧਰਮਰਾਜ ਨੂੰ ਕਹਿਣ ਲੱਗੀ ਵੀ ਬਾਬਾ, ਮੈਂ ਤਾਂ ਨਾ ਅੱਗੇ ਜੋਗਰੀ ਨਾ ਪਿੱਛੇ ਜੋਗਰੀ, ਮੈਂ ਲਾਵਾਂ ਲੈ ਲਈਆਂ ਇਹਦੇ ਨਾਲ, ਮੈਂ ਕਿੱਧਰ ਜਾਊਂ? ਉਹ ਕਹਿੰਦਾ ਬੇਟਾ, ਤੇਰੀ ਉਮਰ 40 ਸਾਲ ਦੀ ਹੈ, 40 ਸਾਲ ਤੋਂ ਤੂੰ 20 ਸਾਲ ਜੇ ਦੇ ਦੇ, 20 ਸਾਲ ਤੋਂ ਤੂੰ ਜਿਉਂਦੀ ਰਹਿ ਸਕਦੀ ਹੈ। ਉਹ ਕਹਿੰਦੀ ਮੈਨੂੰ 20 ਸਾਲ ਹੀ ਬਹੁਤ ਨੇ। ਉਹਨੇ 20 ਸਾਲ ਆਪਦੇ ਘਰ ਵਾਲੇ ਨੂੰ ਦਿੱਤੇ ਵੀ ਉਹਨੂੰ ਅੱਧ ਸਿਰੀ ਤਾਂ ਕਹਿੰਦੇ ਨੇ। ਮਾਈ ਨੇ ਵੀ ਜਵਾਬ ਦੇ ਦਿੱਤਾ, ਪਿਓ ਵੀ ਹੱਥ ਖੜੇ ਕਰ ਗਿਆ, ਭੈਣ ਦੀ ਲੰਨ, ਕਹਿੰਦਾ ਮਰਦਾ ਮਰ ਤੂੰ। ਐ ਉਹਨੂੰ ਅੱਧ ਸਿਰੀ ਕਹਿੰਦੇ ਨੇ, ਹਰੇਕ ਬੰਦਾ ਕਹਿੰਦਾ ਕਿ ਅੱਧ